ਦੇ ਵਿੱਚ 100 ਤੋਂ ਵੱਧ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਆਉਣਗੀਆਂ ਔਰ ਬੜੇ ਅੱਛੀ ਮੈਜੋਰਟੀ ਨਾਲ ਸਰਕਾਰ ਬਣਾਵਾਂਗੇ, ਕਿਉਂਕਿ ਲੋਕਾਂ ਨੇ ਸਰਕਾਰ ਬਣਾਈ, ਜਿਹੜੇ ਝੂਠ ਬੋਲ ਕੇ ਆਏ, ਜਿਹੜਾ ਨੇ ਝੂਠੇ ਵਾਅਦੇ ਕੀਤੇ, ਲੋਕਾਂ ਨੇ ਇਹਨਾਂ ਦਾ ਸਾਰਾ ਕੁਝ ਦੇਖ ਲਿਆ। ਔਰ ਸਭ ਤੋਂ ਬੜੀ ਚੀਜ਼ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਵੀਆਈਪੀ ਕਲਚਰ, ਉਹਨਾਂ ਨੂੰ ਸਿਕਿਉਰਿਟੀ ਪੰਜਾਬ ਦੀ ਦਿੱਤੀ ਜਾਵੇ ਤੇ ਉਹਨਾਂ ਦੇ ਹਵਾਈ ਜਹਾਜ਼ਾਂ ਦੇ ਖਰਚੇ ਕੀਤੇ ਜਾਣ। ਤੇ ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਉਹਨਾਂ ਨੂੰ ਪਤਾ ਵੀ ਸਾਡਾ ਪੈਸਾ ਜਿਹੜਾ ਉਹ ਕਿੰਨਾ ਲੋਕਾਂ ਦੇ ਖਰਚਿਆ ਜਾ ਰਿਹਾ। ਇਹ ਇਹਨਾਂ ਦੀਆਂ ਇੰਨੀਆਂ ਕੁ ਦੁੜਕੀਆਂ ਲੱਗੀਆਂ ਪਈਆਂ ਆਮ ਆਦਮੀ ਪਾਰਟੀ ਦੀਆਂ ਕਿ ਇਹਨਾਂ ਦੇ ਸਾਰੇ ਲੀਡਰ, 92 ਐਮਐਲਏ ਜਿਹੜੇ ਹੈ, 17 ਮੰਤਰੀ ਵਿੱਚੋਂ, ਤੇ ਜਿੰਨੇ ਚੇਅਰਮੈਨ ਹੈ ਤੇ ਜਿਹੜੇ ਦਿੱਲੀ ਦੇ ਲੋਕ ਹੈ ਤੇ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਹੈ, ਉਹ ਸਾਰੇ ਗਲੀ ਗਲੀ ਦਾ ਪੈਦਲ ਘੁੰਮ ਰਹੇ ਆ ਵੀ ਵੋਟਾਂ ਪਾ ਰਹੇ। ਬੰਦੇ ਦਾ ਪਤਾ ਤਾਂ ਉਦੋਂ ਲੱਗਦਾ ਜਦੋਂ ਬੰਦੇ ਕੋਲ ਪਾਵਰ ਆਵੇ, ਕੌਣ ਹੰਕਾਰ ਕਰਦਾ, ਕੌਣ ਗੁੱਸਾ ਕਰਦਾ, ਕੌਣ ਕੰਮ ਕਰਦਾ। ਸਾਡੇ ਇਲਾਕੇ ਵਿੱਚ ਵੀ ਜਿਹੜਾ ਮੌਜੂਦਾ ਐਮਐਲਏ ਆ, ਉਹਨੂੰ ਬੜੀਆਂ ਵੋਟਾਂ ਪਈਆਂ। ਜਦੋਂ ਜਿੱਤੇ ਤੇ ਉਹਨਾਂ ਨੇ ਹਰ ਸਪੀਚ 'ਚ ਕਿਹਾ ਕਿ ਸੰਗਤਾਂ ਨੇ ਬੜਾ ਸਮਰਥਨ ਦਿੱਤਾ। 3.5 ਸਾਲ ਬੀਤ ਚੁੱਕੇ ਆ। ਲਾਈਕ ਡੈਰੀਆਂ ਦਾ ਗੋਬਰ ਹੈ, ਸਾਡੇ ਕਾਰਪੋਰੇਸ਼ਨ ਦੀ ਜਿੰਨੀ ਵੇਸਟ ਹੈ ਉਹ ਸਾਰੀ ਇਹਦੇ 'ਚ ਗਿਰਦੀ ਹੈ। ਜਦੋਂ ਤੱਕ ਉਹਦਾ ਪ੍ਰੋਪਰ ਕੋਈ ਹੱਲ ਨਹੀਂ ਹੋ ਜਾਂਦਾ, ਉਹਨੂੰ ਟਰੀਟ ਕਰਕੇ ਨਹੀਂ ਪਾਇਆ ਜਾਂਦਾ, ਉਦੋਂ ਤੱਕ ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ। ਉਹਨਾਂ ਲੋਕਾਂ ਦੀ ਜਿਹੜੀ ਹੈ ਸਪੀਚਾਂ ਹੁੰਦੀਆਂ, ਉਹਨਾਂ ਦੀ ਕਾਉਂਸਲਿੰਗ ਹੁੰਦੀ ਤਾਂ ਕਿ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਸ ਨਸ਼ੇ ਨਾਲ ਤੁਹਾਡਾ ਸਰੀਰਕ ਰੂਪ 'ਤੇ ਨੁਕਸਾਨ ਹੋਏਗਾ ਅਤੇ ਪਿੱਛੇ ਤੁਹਾਡੇ ਪਰਿਵਾਰਾਂ ਦਾ ਨੁਕਸਾਨ ਹੋਏਗਾ। ਉਹਦੇ 'ਤੇ ਇਹਨਾਂ ਨੇ ਕਿੰਨਾ ਪੈਸਾ ਖਰਚ ਕੀਤਾ। ਅੱਜ ਪੂਰੇ ਪੰਜਾਬ ਦੀਆਂ ਜਿਹੜੀਆਂ ਉਹ ਜਿਹੜੀਆਂ ਪ੍ਰਿੰਟਿੰਗ ਪ੍ਰੈਸ ਹੈ, ਸਾਰੀਆਂ ਜਿਹੜੀਆਂ ਓਵਰ ਬਿਜ਼ੀ ਚੱਲ ਰਹੀਆਂ, ਕਿਉਂਕਿ ਇਹਨਾਂ ਦੇ ਪੰਪਲੇਟ ਛਪ ਰਹੇ ਔਰ ਇਹ ਦੜਾ ਦੜ ਲੋਕਾਂ ਨੂੰ ਵੰਡ ਰਹੇ ਆ ਵੀ ਹਾਂ ਅਸੀਂ ਆਹ ਮੁਹਿੰਮ ਚਲਾਤੀ, ਮੁਹਿੰਮ ਚਲਾਤੀ। ਦੇਖੋ, ਜਿਹੜੀ ਬੀਜੇਪੀ ਹੈ, ਠੀਕ ਹੈ, ਸ਼ਹਿਰਾਂ 'ਚ ਲੋਕ ਕਿਤੇ ਨਾ ਕਿਤੇ ਉਹਨੂੰ ਪਸੰਦ ਕਰਦੇ ਆ, ਲੇਕਿਨ ਪਿੰਡਾਂ ਦੇ ਵਿੱਚ ਉਹਨਾਂ ਦੀ ਐਂਟਰੀ ਬੈਨ ਹੈ। ਤੋ ਇਸ ਕਰਕੇ ਬਿਨਾਂ ਪਿੰਡਾਂ ਤੋਂ ਇਹ ਸਰਕਾਰ ਨਹੀਂ ਬਣ ਸਕਦੀ ਪੰਜਾਬ ਦੇ ਵਿੱਚ। ਅਤੇ ਜਿਹੜੇ ਝਾੜੂ ਵਾਲੇ ਆ, ਲੋਕਾਂ ਨੇ ਬਦਲਾਵ ਦੇ ਨਾਂ 'ਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ 3 ਸਾਲ ਪਹਿਲਾਂ, ਅਤੇ ਅੱਜ ਲੋਕਾਂ ਨੇ ਬਦਲਾਵ ਜਿਹੜਾ ਦੇਖ ਲਿਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਲੁਧਿਆਣਾ ਦੇ ਵਿੱਚ ਮੌਜੂਦ ਹਾਂ। ਲੁਧਿਆਣਾ ਜ਼ਿਲ੍ਹਾ ਪ੍ਰਧਾਨ Sanjay Talwar ਜੀ ਜਿਹੜੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਨੂੰ ਵੀ ਲੈ ਕੇ ਤੇ ਪੰਜਾਬ ਦੇ ਸਿਆਸਤ ਮੁੱਦੇ ਤੇ ਵੀ, ਲੁਧਿਆਣੇ ਦੇ ਵੀ ਸਿਆਸਤ ਦੇ ਉੱਤੇ ਗੱਲਬਾਤ ਕਰ ਲੈਂਦੇ, ਕਿਉਂਕਿ ਕਾਫੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਈ ਸੀਗੀ ਆਮ ਆਦਮੀ ਪਾਰਟੀ ਦੀ, ਤੇ ਉਸ ਤੋਂ ਬਾਅਦ 2027 ਨੂੰ ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਹੁਣ ਜਿਮਨੀ ਚੋਣਾਂ ਆ ਚੁੱਕੀਆਂ ਨੇ ਹਲਕਾ ਵੈਸਟ ਦੇ ਵਿੱਚ, ਉਸ ਨੂੰ ਕਿਵੇਂ ਦੇਖ ਰਹੇ ਹੋ ਸਰ?
ਲੁਧਿਆਣਾ ਵੈਸਟ ਨੇ ਜਿਹੜਾ 2027 ਦਾ ਮੁੱਢ ਬੰਨ੍ਹ ਦੇਣਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਮੋਰ ਦੈਨ 15,000 ਵੋਟ ਨਾਲ ਅਸੀਂ ਜਿਹੜਾ ਲੁਧਿਆਣਾ ਵੈਸਟ ਦਾ ਇਲੈਕਸ਼ਨ ਜਿੱਤਾਂਗੇ ਔਰ 27 ਦੇ ਵਿੱਚ 100 ਤੋਂ ਵੱਧ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਆਉਣਗੀਆਂ ਔਰ ਬੜੇ ਅੱਛੀ ਮੈਜੋਰਟੀ ਨਾਲ ਸਰਕਾਰ ਬਣਾਵਾਂਗੇ, ਕਿਉਂਕਿ ਇਹਦੇ ਪਿੱਛੇ ਜਿਹੜਾ ਕਾਰਨ ਹੈ 2022 ਦੀਆਂ ਇਲੈਕਸ਼ਨਾਂ, ਜਦੋਂ ਆਮ ਆਦਮੀ ਪਾਰਟੀ ਦੀ ਲੋਕਾਂ ਨੇ ਸਰਕਾਰ ਬਣਾਈ, ਜਿਹੜੇ ਝੂਠ ਬੋਲ ਕੇ ਆਏ, ਜਿਹੜਾ ਨੇ ਝੂਠੇ ਵਾਅਦੇ ਕੀਤੇ, ਲੋਕਾਂ ਨੇ ਇਹਨਾਂ ਦਾ ਸਾਰਾ ਕੁਝ ਦੇਖ ਲਿਆ। ਔਰ ਸਭ ਤੋਂ ਬੜੀ ਚੀਜ਼ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਵੀਆਈਪੀ ਕਲਚਰ ਦੀ, ਪੰਜਾਬ ਦਾ ਲੀਡਰ, ਪੰਜਾਬ ਦਾ ਸੀਐਮ ਤਾਂ ਸਿਕਿਉਰਿਟੀ ਰੱਖੇ, ਲੇਕਿਨ ਦਿੱਲੀ ਦੇ ਲੋਕ ਜਿਹੜੇ ਹਾਰੇ ਹੋਏ ਐਮਐਲਏ ਨੇ, ਉਹਨਾਂ ਨੂੰ ਵੀ ਸਿਕਿਉਰਿਟੀ ਪੰਜਾਬ ਦੀ ਦਿੱਤੀ ਜਾਵੇ ਅਤੇ ਉਹਨਾਂ ਦੇ ਹਵਾਈ ਜਹਾਜ਼ਾਂ ਦੇ ਖਰਚੇ ਕੀਤੇ ਜਾਣ। ਅਤੇ ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਉਹਨਾਂ ਨੂੰ ਪਤਾ ਵੀ ਸਾਡਾ ਪੈਸਾ ਜਿਹੜਾ ਉਹ ਕਿੰਨਾ ਲੋਕਾਂ ਦੇ ਖਰਚਿਆ ਜਾ ਰਿਹਾ। ਸੋ ਇਸ ਕਰਕੇ ਸਾਰਾ ਝੂਠ ਇਹਨਾਂ ਦਾ ਬੇਨਕਾਬ ਹੋ ਚੁੱਕਿਆ ਔਰ ਲੋਕ ਜਿਹੜੇ ਹੈ ਇਹਨਾਂ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਔਰ ਅੱਜ ਹਾਲਾਤ ਇਹ ਹੈ ਕਿ ਸੀਐਮ ਨੂੰ, ਦੋਨੋਂ ਸੀਐਮ, ਐਕਸ ਸੀਐਮ ਦਿੱਲੀ ਵਾਲਾ ਅਤੇ ਮੌਜੂਦਾ ਸੀਐਮ ਪੰਜਾਬ ਵਾਲੇ ਗਲੀ ਗਲੀ ਘੁੰਮ ਰਹੇ ਆ ਵੀ ਸਾਨੂੰ ਲੁਧਿਆਣਾ ਵੈਸਟ ਜਿਤਾ ਦਿਓ, ਕਿਉਂਕਿ ਪਤਾ ਹੈ ਕਿ ਕਿਰਕਰੀ ਹੋਣ ਵਾਲੀ ਹੈ। ਅਦਰਵਾਈਜ਼ ਕੀ ਹੁੰਦਾ ਕਿ ਸੀਐਮ ਦਾ ਤਾਂ ਚਿਹਰਾ ਜਲਵਾ ਇਹੋ ਜਿਹਾ ਹੁੰਦਾ ਕਿ ਇੱਕ ਕੌਂਸਟੀਚੁਐਂਸੀ ਤੋਂ ਇੱਕ ਵਾਰੀ ਆ ਜਾਵੇ ਤਾਂ ਸਾਰਾ ਕੁਛ ਹੀ ਬਦਲ ਜਾਂਦਾ। ਲੇਕਿਨ ਇਹ 20-20, 40-40 ਬੰਦਿਆਂ ਦੀਆਂ ਮੀਟਿੰਗਾਂ ਕਰ ਰਹੇ ਨੇ ਔਰ ਸਾਡੇ ਵਾਰਡ ਪ੍ਰਧਾਨਾਂ ਕੋਲ ਜਾ ਰਹੇ ਨੇ, ਸਾਡੇ ਜਿਹੜੇ ਬੂਥਾਂ ਦੇ ਇੰਚਾਰਜ ਉਹਨਾਂ ਕੋਲ ਜਾ ਰਹੇ ਨੇ ਵੀ ਆਓ ਜੀ, ਤੁਹਾਨੂੰ ਸੀਐਮ ਜੁਆਇਨ ਕਰਾਉਣਗੇ। ਸੋ ਇਸ ਹਾਲਾਤ ਤੱਕ ਇਹ ਲੋਕ ਪਹੁੰਚ ਗਏ ਹੈ ਔਰ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਜੋ ਕੀਤਾ ਇਹਨਾਂ ਨੂੰ ਵੱਢਣਾ ਪੈਣਾ ਔਰ ਬੜੇ ਅੱਛੇ ਮਾਰਜਨ ਅਸੀਂ ਲੁਧਿਆਣਾ ਵੈਸਟ ਜਿੱਤਾਂਗੇ।
ਬਿਲਕੁਲ, ਇੱਕ ਪਾਸੇ ਲੁਧਿਆਣਾ ਹਲਕਾ ਵੈਸਟ 'ਚ ਜੇਕਰ ਗੱਲ ਕਰੀਏ ਤਾਂ ਇੱਕ ਸੀਨੀਅਰ ਲੀਡਰ ਜਿਹੜੇ ਹੁਣ ਉੱਥੋਂ ਕੈਂਡੀਡੇਟ ਨੇ, ਕਾਫੀ ਗ੍ਰਾਫ ਉਹਨਾਂ ਦਾ ਲੋਕਾਂ ਦੇ ਵਿੱਚ ਡਾਊਨ ਹੁੰਦਾ ਨਜ਼ਰ ਆ ਰਿਹਾ ਗਰਾਊਂਡ ਰਿਪੋਰਟ ਦੇ ਉੱਤੇ। ਉਹ ਕਿਵੇਂ ਹੋ ਰਿਹਾ, ਲੋਕ ਕਿਉਂ ਜਿਹੜਾ ਗ੍ਰਾਫ ਕਾਂਗਰਸ ਦਾ ਡਿੱਗਿਆ ਹੋਇਆ ਨਜ਼ਰ ਆ?
ਨਹੀਂ, ਕਾਂਗਰਸ ਦਾ ਗ੍ਰਾਫ ਤਾਂ ਕਿਤੇ ਨਹੀਂ ਡਿੱਗਿਆ ਨਜ਼ਰ ਆ ਰਿਹਾ। ਕਾਂਗਰਸ ਤਾਂ ਬੜੀ ਹਾਈ ਮੋਰਾਲ ਹੈ ਸਾਡੇ ਵਰਕਰਾਂ ਦਾ ਔਰ ਲੀਡਰਾਂ ਦਾ ਔਰ ਬੜੀ ਅੱਛੀ ਕੰਪੇਨ ਚੱਲ ਰਹੀ ਹੈ ਔਰ ਤੁਸੀਂ ਆਪ ਇਹਨੂੰ ਜੱਜ ਕਰ ਸਕਦੇ ਹੋ ਮੌਕੇ 'ਤੇ ਜਾ ਕੇ। ਲੋਕ ਜਿਹੜੇ ਆ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਨੂੰ ਤਿਆਰ ਬੈਠੇ ਆ ਔਰ ਇਹਨਾਂ ਦੀਆਂ ਇੰਨੀਆਂ ਕੁ ਦੁੜਕੀਆਂ ਲੱਗੀਆਂ ਪਈਆਂ ਆਮ ਆਦਮੀ ਪਾਰਟੀ ਦੀਆਂ ਕਿ ਇਹਨਾਂ ਦੇ ਸਾਰੇ ਲੀਡਰ, 92 ਐਮਐਲਏ ਜਿਹੜੇ ਹੈ, 17 ਮੰਤਰੀ ਵਿੱਚੋਂ ਅਤੇ ਜਿੰਨੇ ਚੇਅਰਮੈਨ ਹੈ ਅਤੇ ਜਿਹੜੇ ਦਿੱਲੀ ਦੇ ਲੋਕ ਹੈ ਅਤੇ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਹੈ, ਉਹ ਸਾਰੇ ਗਲੀ ਗਲੀ ਤਾਂ ਪੈਦਲ ਘੁੰਮ ਰਹੇ ਆ ਵੀ ਵੋਟਾਂ ਪਾ ਦਿਓ। ਅਤੇ ਜੇ ਇੰਨੇ ਤਕੜੇ ਹੁੰਦੇ, ਸਾਡਾ ਗ੍ਰਾਫ ਇੰਨਾ ਗਿਰਿਆ ਹੁੰਦਾ ਅਤੇ ਇੰਨੇ ਚੰਗੇ ਹੁੰਦੇ, ਚੰਗੇ ਕੰਮ ਕੀਤੇ ਹੁੰਦੇ, ਤਾਂ ਵੋਟ ਮੰਗਣ ਦੀ ਲੋੜ ਹੀ ਨਹੀਂ ਸੀ। ਇਹ ਕਿਉਂ ਐਡੀ ਧੁੱਪ 'ਚ ਧੱਕੇ ਖਾਂਦੇ?
ਲੁਧਿਆਣਾ ਹਲਕਾ ਵੈਸਟ ਦੇ ਵਿੱਚ ਜਿਹੜੇ ਹੋਰਡਿੰਗ ਬੋਰਡ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੰਜੀਵ ਅਰੋੜਾ ਜੀ, ਉਹਨਾਂ ਦੇ ਬੋਰਡ ਦੇ ਉੱਤੇ ਸਾਫ਼ ਤੌਰ ਤੇ ਇੱਕ ਸਲੋਗਨ ਲਿਖਿਆ ਹੋਇਆ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਹਰ ਬੰਦੇ ਦਾ ਵੋਟ ਲੈਣ ਦਾ ਆਪਣਾ ਆਪਣਾ ਤਰੀਕਾ ਹੈ। ਬੰਦੇ ਦਾ ਪਤਾ ਤਾਂ ਉਦੋਂ ਲੱਗਦਾ ਜਦੋਂ ਬੰਦੇ ਕੋਲ ਪਾਵਰ ਆਵੇ, ਕੌਣ ਹੰਕਾਰ ਕਰਦਾ, ਕੌਣ ਗੁੱਸਾ ਕਰਦਾ, ਕੌਣ ਕੰਮ ਕਰਦਾ। ਸਾਡੇ ਇਲਾਕੇ ਵਿੱਚ ਵੀ ਜਿਹੜਾ ਮੌਜੂਦਾ ਐਮਐਲਏ ਆ, ਉਹਨੂੰ ਬੜੀਆਂ ਵੋਟਾਂ ਪਈਆਂ। ਜਦੋਂ ਜਿੱਤੇ ਤੇ ਉਹਨਾਂ ਨੇ ਹਰ ਸਪੀਚ 'ਚ ਕਿਹਾ ਕਿ ਸੰਗਤਾਂ ਨੇ ਬੜਾ ਸਮਰਥਨ ਦਿੱਤਾ। 3.5 ਸਾਲ ਬੀਤ ਚੁੱਕੇ ਆ। ਕਾਂਗਰਸ ਦੇ ਕਰਾਏ ਕੰਮ ਜਿਹੜੇ ਅਸੀਂ ਸ਼ੁਰੂ ਕੀਤੇ ਸੀਗੇ, ਉਹਨਾਂ ਨੂੰ ਹੀ ਪੂਰੇ ਕਰ ਦੇਣ ਅਤੇ ਲੁਧਿਆਣਾ ਈਸਟ ਜਿਹੜੀ ਆ, ਇਕੱਲਾ ਲੁਧਿਆਣੇ 'ਚ ਨਹੀਂ, ਪੰਜਾਬ 'ਚ ਨੰਬਰ 1 ਹੋ ਜੇ। ਸੋ ਕਹਿਣਾ ਅਤੇ ਕਰਨ 'ਚ ਬੜਾ ਫਰਕ ਹੈ। ਹੰਕਾਰ, ਗੁੱਸਾ, ਕੰਮ, ਇਹ ਜਨਾਬ ਕੋਲ ਜਦੋਂ ਤਾਕਤ ਆਏਗੀ, ਇਹ ਰਾਜ ਸਭਾ ਮੈਂਬਰ ਰਹੇ ਹੈ, ਕਿਹੜਾ ਤੀਰ ਤੋੜ ਕੇ ਲਿਆਏ ਲੁਧਿਆਣੇ ਵਾਸਤੇ? ਕਿਹੜਾ ਕੋਈ ਨਵੀਂ ਯੂਨੀਵਰਸਿਟੀ ਲਿਆਏ? ਕਿਹੜਾ ਕੋਈ ਵੱਡਾ ਕਾਲਜ ਲਿਆਏ? ਕਿਹੜਾ ਕੋਈ ਵੱਡਾ ਸਕੂਲ ਲਿਆਏ? ਹਲਵਾਰੇ ਏਅਰਪੋਰਟ ਨੂੰ ਕਲੇਮ ਕਰਦੇ ਆ, ਉਹ ਏਅਰਪੋਰਟ ਕਿਤੇ ਇੱਕ ਰਾਤ 'ਤੇ ਥੋੜ੍ਹੀ ਬਣ ਗਿਆ।
ਉਹ ਸ਼ੁਰੂਆਤ ਪਹਿਲਾਂ ਦੀ ਸਰਕਾਰਾਂ ਦੀ ਕੀਤੀ ਹੋਈ ਹੈ। ਠੀਕ ਹੈ ਕਿ ਉਹ ਜਦੋਂ ਫਾਈਨਲ ਹੋਣ ਵਾਲਾ ਸੀਗਾ ਤੇ ਤੁਸੀਂ ਰਾਜ ਸਭਾ ਮੈਂਬਰ ਹੋ ਤੇ ਤੁਸੀਂ ਉਹਨੂੰ ਇਨੀਸ਼ੀਏਟਿਵ ਲੈਣਾ ਸੀਗਾ, ਤੁਸੀਂ ਆਪਣੇ ਨੂੰ ਕ੍ਰੈਡਿਟ ਦਿੰਦੇ ਹੋ, ਲੇਕਿਨ ਇੱਕ ਫਾਦਰ ਇੱਕ ਮਕਾਨ ਦੀ ਬਿਲਡਿੰਗ ਦੀ ਨੀਂਹ ਖੋਦਦਾ ਹੈ, ਖੁਦਵਾਉਂਦਾ ਹੈ, ਉਹਨੂੰ ਬਣਾਉਂਦਾ ਤੇ ਲੈਂਟਰ ਵੇਲੇ ਬੱਚਾ ਕਹੇ ਵੀ ਬਾਪੂ ਤੂੰ ਤਾਂ ਕੀਤਾ ਹੀ ਕੁਛ ਨਹੀਂ, ਲੈਂਟਰ ਤਾਂ ਮੈਂ ਪਵਾਇਆ। ਤੇ ਉਹ ਹਾਲਾਤ ਇਹਨਾਂ ਦੇ ਆ। ਔਰ ਸ਼ੇਖ ਚਿੱਲੀ ਹੈ, ਐਵੇਂ ਉਹ ਸੁਪਨੇ ਜਿਹੇ ਲਈ ਜਾਂਦੇ ਆ, ਝੂਠ ਜਿਹਾ ਬੋਲੀ ਜਾਂਦੇ ਆ। ਇੱਕਦਮ ਫੇਅਰ ਇਲੈਕਸ਼ਨ ਕਰਾ ਦੇਣ ਤੇ ਲੱਭਣੇ ਨਹੀਂ ਗਏ ਕਿੱਥੇ ਆ ਝਾੜੂ ਵਾਲੇ।
ਬਿਲਕੁਲ, ਉਹ ਸਮਾਂ ਤਾਂ ਹਲੇ ਆਉਣਾ 2027 ਦੇ ਵਿੱਚ, ਪਰ ਕਿਤੇ ਨਾ ਕਿਤੇ ਲੁਧਿਆਣੇ ਦੀ ਜਿਹੜੀ ਸਿਆਸਤ ਹੈ ਬੁੱਢੇ ਦਰਿਆ ਤੋਂ ਸ਼ੁਰੂਆਤ ਹੁੰਦੀ ਹੈ। ਕਾਂਗਰਸ ਦੇ ਕਾਫੀ ਵਧੀਆ ਲੀਡਰ ਰਹੇ ਨੇ, ਉਹ MP ਵੀ ਰਹੇ ਨੇ ਰਵਨੀਤ ਬਿੱਟੂ ਜੀ, ਜਿਹੜੇ ਹੁਣ BJP ਦੇ ਵਿੱਚ ਹੈਗੇ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੁੱਢਾ ਦਰਿਆ ਵਾ ਉਹਦੇ ਪ੍ਰੋਜੈਕਟ ਨੂੰ ਲੈ ਕੇ, ਉਹਦੇ ਫੰਡ ਨੂੰ ਲੈ ਕੇ ਕਿਹਾ ਜਾਂਦਾ ਕਿ ਸੈਂਟਰ ਸਰਕਾਰ ਜਿਹੜੀ ਹਮੇਸ਼ਾ ਹੀ ਅੱਗੇ ਖੜ੍ਹਦੀ ਹੈ ਤੇ ਜਿਹੜੇ ਵੀ ਵੱਡੇ ਕੰਮ ਹੁੰਦੇ ਨੇ ਸੈਂਟਰ ਸਰਕਾਰ ਨਾਲ ਖੜ੍ਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸੈਂਟਰ ਸਰਕਾਰ ਦਾ ਰੋਲ ਹੈ ਲਾਈਕ ਏ ਫਾਦਰ। ਇੱਕ ਜਿਵੇਂ ਪਰਿਵਾਰ ਦੇ ਵਿੱਚ ਛੋਟੀਆਂ ਛੋਟੀਆਂ ਸਟੇਟਾਂ ਹੈ, ਪੰਜਾਬ ਹੈ, ਹਰਿਆਣਾ, ਹਿਮਾਚਲ ਹੈ, ਸ਼੍ਰੀਨਗਰ, ਜੰਮੂ ਕਸ਼ਮੀਰ, ਸਾਰੀਆਂ, ਲੇਕਿਨ ਸੈਂਟਰ ਇੱਕ ਹੈ। ਸੈਂਟਰ GST ਵੀ ਲੈਂਦਾ ਸਟੇਟਾਂ ਤੋਂ ਅਤੇ ਇਨਕਮ ਟੈਕਸ ਵੀ ਲੈਂਦਾ, ਅਤੇ ਉਹਨਾਂ ਦੀਆਂ ਜਿਹੜੀਆਂ ਇਸ਼ੂਜ਼ ਹੈ, ਉਹਨਾਂ ਨੂੰ ਜਿਹੜੇ ਫੰਡਸ ਹੈ ਉਹ ਸੈਂਟਰ ਦਾ ਦੇਣਾ ਉਹਦੀ ਜ਼ਿੰਮੇਵਾਰੀ ਹੈ। ਇਹ ਕੋਈ ਨਾ ਕੋਈ ਭੀਖ ਹੈ, ਨਾ ਕੋਈ ਅਹਿਸਾਨ ਹੈ। ਸੋ ਜਿਹੜੇ ਵੱਡੇ ਪ੍ਰੋਜੈਕਟ ਹੁੰਦੇ ਹੈ, ਨੋ ਡਾਊਟ ਕਿ ਉਹਦਾ ਵਾਸਤੇ ਇਹਨਾਂ ਵੱਲੋਂ ਫੰਡ ਦੀ ਲੋੜ ਹੁੰਦੀ ਹੈ, ਬਟ ਬੁੱਢੇ ਨਾਲੇ ਤੁਸੀਂ ਚਾਹੇ 1000 2000 ਕਰੋੜ ਰੁਪਇਆ ਲਗਾ ਦਿਓ, ਉਹ ਉਦੋਂ ਤੱਕ ਕਲੀਅਰ ਨਹੀਂ ਹੋਏਗਾ ਜਦੋਂ ਤੱਕ ਇਹਦੇ ਵਿੱਚ ਆਉਣ ਵਾਲਾ ਜਿਹੜਾ ਡਿਸਪੋਜ਼ਲ ਹੈ, ਲਾਈਕ ਕਲਰ ਵਾਟਰ ਹੈ, ਲਾਈਕ ਡੈਰੀਆਂ ਦਾ ਗੋਬਰ ਹੈ, ਸਾਡੇ ਕਾਰਪੋਰੇਸ਼ਨ ਦੀ ਜਿੰਨੀ ਵੇਸਟ ਹੈ ਉਹ ਸਾਰੀ ਇਹਦੇ 'ਚ ਗਿਰਦੀ ਹੈ। ਜਦੋਂ ਤੱਕ ਉਹਦਾ ਪ੍ਰੋਪਰ ਕੋਈ ਹੱਲ ਨਹੀਂ ਹੋ ਜਾਂਦਾ, ਉਹਨੂੰ ਟਰੀਟ ਕਰਕੇ ਨਹੀਂ ਪਾਇਆ ਜਾਂਦਾ, ਉਦੋਂ ਤੱਕ ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ।
ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ ਕਿ ਗਲੀਆਂ ਗਲੀਆਂ ਮੁਹੱਲੇ ਮੁਹੱਲੇ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ, 31 ਮਈ ਇੱਕ ਲਾਸਟ ਡੇਟ ਦਿੱਤੀ ਗਈ ਸੀਗੀ ਤੇ ਉਸ ਤੋਂ ਬਾਅਦ ਹੁਣ 31 ਮਈ ਵੀ ਟੱਪ ਚੁੱਕੀ ਹੈ, ਤੇ ਕਿਵੇਂ ਦੇਖ ਰਹੇ ਹੋ ਕਿ ਨਸ਼ੇ ਨੂੰ ਕਿੱਦਾਂ ਜਿਹੜਾ ਖਤਮ ਕੀਤਾ ਗਿਆ?
ਸਕੂਲਾਂ ਦੇ 6-6 ਸਾਲ ਦੇ ਬੱਚਿਆਂ ਨੂੰ ਮੋਮਬੱਤੀਆਂ 'ਤੇ ਹੱਥ ਰਖਾ ਕੇ ਤੁਸੀਂ ਸਹੁੰ ਚੁਕਾ ਕੇ ਕਹਿ ਦਿਓ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਟਾਰਟ ਕਰਤੀ, ਔਰ ਏਸੀ ਹਾਲਾਂ ਦੇ ਵਿੱਚ ਬਹਿ ਕੇ ਤੁਸੀਂ ਗੱਲਾਂ ਕਰੋ। ਇਹ ਤਾਂ ਮੁਹਿੰਮ ਉੱਥੇ ਕਰਨੀ ਚਾਹੀਦੀ ਹੈ ਕਿ ਇਹ ਆਇਡੈਂਟੀਫਾਈ ਕਰਦੇ ਇਹਨਾਂ ਦਾ ਡਿਪਾਰਟਮੈਂਟ ਕਿ ਕਿਹੜੇ ਪਿੰਡ ਦੇ ਵਿੱਚ ਜ਼ਿਆਦਾ ਜਿਹੜੇ ਸਾਡੇ ਨੌਜਵਾਨ ਸਾਥੀ ਨਸ਼ਾ ਕਰਦੇ ਆ, ਉੱਥੇ ਉਹਨਾਂ ਡਾਕਟਰਾਂ ਦੀ, ਉਹਨਾਂ ਲੋਕਾਂ ਦੀ ਜਿਹੜੀ ਹੈ ਸਪੀਚਾਂ ਹੁੰਦੀਆਂ, ਉਹਨਾਂ ਦੀ ਕੌਂਸਲਿੰਗ ਹੁੰਦੀ, ਤਾਂ ਕਿ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਸ ਨਸ਼ੇ ਨਾਲ ਤੁਹਾਡਾ ਸਰੀਰਕ ਰੂਪ 'ਤੇ ਨੁਕਸਾਨ ਹੋਏਗਾ ਅਤੇ ਪਿੱਛੇ ਤੁਹਾਡੇ ਪਰਿਵਾਰਾਂ ਦਾ ਨੁਕਸਾਨ ਹੋਏਗਾ। ਅਤੇ ਤਾਂ ਤਾਂ ਅਸੀਂ ਗਿਣਦੇ ਕਿ ਹਾਂ ਕਿ ਇਹ ਕੁਛ ਇਹਨਾਂ ਨੇ ਕੀਤਾ। ਇਹਨਾਂ ਨੇ ਕੀ ਕੀਤਾ, ਇਹਨਾਂ ਦੇ MLA ਸਾਹਿਬਾਨਾਂ ਨੇ, ਇਹਨਾਂ ਦੇ ਕੌਂਸਲ ਸਾਹਿਬਾਨਾਂ ਨੇ ਆਪਣੇ ਵਰਕਰ ਇਕੱਠੇ ਕੀਤੇ, ਪਬਲਿਕ ਦਾ ਕੋਈ ਆਦਮੀ ਨਹੀਂ ਸੀਗਾ, ਏਸੀ ਹਾਲ ਲਿੱਤੇ, ਉੱਥੇ ਸਪੀਚਾਂ ਕੀਤੀਆਂ, ਸਕੂਲਾਂ ਦੇ ਬੱਚਿਆਂ ਤੋਂ ਸਹੁੰਆਂ ਚੁਕਾ ਲਈਆਂ, ਚਲੋ ਜੀ ਸਾਡੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਨਿਬੜ ਗਈ। ਲੇਕਿਨ ਉਹਦੇ ਨਾਲ ਇੱਕ ਚੀਜ਼ ਹੋਰ ਹੈ, ਜਦੋਂ ਤੁਸੀਂ ਆ 2-4 ਮਹੀਨੇ ਬਾਅਦ RTI 'ਚ ਮੰਗੋਗੇ ਡਿਟੇਲ ਪੂਰੇ ਪੰਜਾਬ ਦੇ ਵਿੱਚ ਕਿ ਨਸ਼ਾ ਕਿੰਨਾ ਕੁ ਖਤਮ ਹੋ ਗਿਆ, ਉਹ ਵੀ ਤੁਹਾਨੂੰ ਪਤਾ ਲੱਗ ਜਾਏਗਾ। ਲੇਕਿਨ ਇਸ ਮੁਹਿੰਮ ਵਾਸਤੇ ਜਿਹੜਾ ਇਹਨਾਂ ਨੇ ਪ੍ਰਚਾਰ ਕੀਤਾ, ਆਪਣੀਆਂ ਫੋਟੋਆਂ ਦਿਖਾਈਆਂ, ਉਹਦੇ 'ਤੇ ਇਹਨਾਂ ਨੇ ਕਿੰਨਾ ਪੈਸਾ ਖਰਚ ਕੀਤਾ। ਅੱਜ ਪੂਰੇ ਪੰਜਾਬ ਦੀਆਂ ਜਿਹੜੀਆਂ ਉਹ ਜਿਹੜੀਆਂ ਪ੍ਰਿੰਟਿੰਗ ਪ੍ਰੈਸ ਹੈ, ਸਾਰੀਆਂ ਜਿਹੜੀਆਂ ਓਵਰ ਬਿਜ਼ੀ ਚੱਲ ਰਹੀਆਂ, ਕਿਉਂਕਿ ਇਹਨਾਂ ਦੇ ਪੰਫਲੇਟ ਛਪ ਰਹੇ ਆ ਔਰ ਇਹ ਦੜਾ ਦੜ ਲੋਕਾਂ ਨੂੰ ਵੰਡ ਰਹੇ ਆ ਵੀ ਹਾਂ, ਅਸੀਂ ਆਹ ਮੁਹਿੰਮ ਚਲਾਤੀ, ਮੁਹਿੰਮ ਚਲਾਤੀ। 10 ਰੁਪਏ ਦਾ ਕੰਮ ਨਹੀਂ ਹੈ, ਰਿਜ਼ਲਟ ਨਹੀਂ ਹੈ, ਲੇਕਿਨ ਉਹ 'ਤੇ 100 ਰੁਪਏ ਖਰਚੇ ਜਾ ਰਹੇ ਆ। ਜਾਂ ਤਾਂ ਆਪਣੇ ਰਿਜ਼ਲਟ ਆ ਜੇ ਤੇ ਖਰਚਾ ਮੈਟਰ ਨਹੀਂ ਕਰਦਾ, ਲੇਕਿਨ ਉੱਥੇ ਰਿਜ਼ਲਟ ਵੀ ਨਹੀਂ ਆ ਰਿਹਾ ਔਰ ਲੋਕਾਂ ਦੀ ਹਾਰਡ ਮਨੀ ਜਿਹੜੀ ਆ ਉਹ ਗਵਾਈ ਜਾ ਰਹੀ ਆ। ਔਰ ਦੂਸਰੇ ਪਾਸੇ ਪੰਜਾਬ ਜਿਹੜਾ ਪਿਛਲੇ 25 ਸਾਲਾਂ 'ਚ ਇੰਨਾ ਕਰਜ਼ਾ ਨਹੀਂ ਪੰਜਾਬ 'ਤੇ ਚੜ੍ਹਿਆ ਜਿੰਨਾ ਆਹ 3 ਸਾਲਾਂ 'ਚ ਇਹਨਾਂ ਨੇ ਚੜ੍ਹਾ ਤਾ। ਸੋ ਬੜੇ ਮਾੜੇ ਹਾਲਾਤ ਨੇ, ਬੜੀ ਮਾੜੀ ਨਿਕੰਮੀ ਸਰਕਾਰ ਹੈ। ਦਿੱਲੀ ਦੇ ਲੋਕਾਂ ਨੇ ਸਿਆਣਪ ਕਰਕੇ ਚੱਲਦਾ ਕਰਤਾ, ਹੁਣ ਪੰਜਾਬ ਦੇ ਲੋਕਾਂ ਦੀ ਵਾਰੀ ਹੈ ਤੇ 2027 'ਚ ਨਿਬੜ ਜਾਏਗਾ ਕੰਮ।
2027 ਦੇ ਵਿੱਚ ਕਾਂਗਰਸ ਕਿਹਨੂੰ ਆਪਣਾ ਮੁਕਾਬਲਾ ਸਮਝਦੀ ਹੈ, ਕਿਸ ਪਾਰਟੀ ਨੂੰ ਆਪੋਜ਼ਿਟ?
ਦੇਖੋ, ਜਿਹੜੀ BJP ਹੈ, ਠੀਕ ਹੈ, ਸ਼ਹਿਰਾਂ 'ਚ ਲੋਕ ਕਿਤੇ ਨਾ ਕਿਤੇ ਉਹਨੂੰ ਪਸੰਦ ਕਰਦੇ ਆ, ਲੇਕਿਨ ਪਿੰਡਾਂ ਦੇ ਵਿੱਚ ਉਹਨਾਂ ਦੀ ਐਂਟਰੀ ਬੈਨ ਹੈ। ਤੋ ਇਸ ਕਰਕੇ ਬਿਨਾਂ ਪਿੰਡਾਂ ਤੋਂ ਇਹ ਸਰਕਾਰ ਨਹੀਂ ਬਣ ਸਕਦੀ ਪੰਜਾਬ ਦੇ ਵਿੱਚ। ਤੇ ਜਿਹੜੇ ਝਾੜੂ ਵਾਲੇ ਆ, ਲੋਕਾਂ ਨੇ ਬਦਲਾਵ ਦੇ ਨਾਂ 'ਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ 3 ਸਾਲ ਪਹਿਲਾਂ, ਤੇ ਅੱਜ ਲੋਕਾਂ ਨੇ ਬਦਲਾਵ ਜਿਹੜਾ ਦੇਖ ਲਿਆ। ਕਾਨੂੰਨ ਦੀ ਹਾਲਤ ਇੰਨੀ ਕੁ ਮਾੜੀ ਹੈ ਕਿ ਕੋਈ ਪਰਿਵਾਰ ਦੀ ਨਾ ਬਜ਼ੁਰਗ ਸੇਫ ਹੈ, ਨਾ ਕੋਈ ਸਾਡਾ ਨੌਜਵਾਨ ਸਾਥੀ ਸੇਫ ਹੈ। ਜਿਹਨੂੰ ਮਰਜ਼ੀ ਇੰਡਸਟਰੀ ਵਾਲੇ ਨੂੰ ਫੋਨ ਕਰਕੇ ਫਿਰੌਤੀ ਮੰਗ ਲੈਂਦੇ ਆ, ਜਿਹਦੀ ਮਰਜ਼ੀ ਚੈਨ ਖਿੱਚੀ ਜਾਂਦੀ, ਜਿਹਦਾ ਮਰਜ਼ੀ ਕਤਲ ਕਰ ਦਿੰਦੇ ਆ। ਸੋ ਹਰ ਵਰਗ ਦੁਖੀ ਆ। ਅਮੂਮਨ ਲੋਕ ਜਿਹੜੇ ਆਪਸ ਵਿੱਚ ਗੱਲਾਂ ਕਰਦੇ ਆ, ਉਹ ਉਡੀਕਦੇ ਆ ਵੀ ਕਦੋਂ ਇਹ 1.5 ਸਾਲ ਪੂਰਾ ਹੋਣਾ। ਅਗਰ ਅੱਜ ਅੱਜ ਇਲੈਕਸ਼ਨ ਹੋ ਜਾਣ ਤੇ ਇਹ ਜਮਾਂ ਹੀ ਝਾੜੂ ਦਾ ਜਮਾਂ ਤੀਲਾ ਤੀਲਾ ਹੋ ਜਾਣਾ, ਲੱਭਣਾ ਹੀ ਨਹੀਂ। ਔਰ ਇਹਨਾਂ ਦੇ ਅੱਧੇ MLA ਨੇ, 50% MLA Congress ਦੇ ਸੰਪਰਕ 'ਚ ਆ ਰਹੇ ਆ ਔਰ ਇਹ ਕਹਿ ਰਹੇ ਆ ਕਿ ਸਾਨੂੰ 6 ਮਹੀਨੇ ਪਹਿਲਾਂ ਜੁਆਇਨ ਕਰਾ ਲੈਣਾ। ਇਹ ਹਾਲਾਤ ਹੈ।
ਬਿਲਕੁਲ। ਸੋ ਦੱਸ ਦਈਏ ਕਿ ਸਾਡੇ ਨਾਲ Ludhiana ਪ੍ਰੈਜ਼ੀਡੈਂਟ ਮੌਜੂਦ ਸੀਗੇ Sanjay Talwar ਜੀ, ਐਕਸ MLA ਵੀ ਰਹੇ ਨੇ। ਸੋ ਗੱਲਬਾਤ ਕੀਤੀ ਲੁਧਿਆਣੇ ਦੇ ਸਿਆਸਤ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ, ਤੇ ਆਉਣ ਵਾਲਾ ਸਮਾਂ ਦੱਸਿਆ 2027 ਦੇ ਵਿੱਚ ਕਿ ਲੋਕ ਕੀ ਚੁਣਨਗੇ, ਲੋਕ ਕਿਹਨੂੰ ਹਾਰ ਪਾਉਣਗੇ, ਉਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਹਨੀ ਦੇ ਨਾਲ ਨਿਤਿਨ, Ludhiana live.